ਜਹਾਜ਼ ਦੀ ਤਾਂ ਭਰਾਵਾ ਗੱਲ ਜੀ ਬਣੀ, ਜਹਾਜ਼ ਸੌਦਾ ਨਹੀਂ ਹੋਇਆ, ਜਹਾਜ਼ ਕਰੋੜ ਦਾ ਸੀ। ਲਓ ਜੀ, ਮਹਾਰਾਜ ਦੀ ਅਸਲ ਦਿੱਖ ਵਾਲੀ ਤਸਵੀਰ ਲੈਤੀ ਹੈ।
ਉਹਦੇ ਉੱਤੇ ਫਿਰ
ਸਤਿ ਸ਼੍ਰੀ ਅਕਾਲ। So hello guys, welcome back to my new vlog. ਤੇ ਆਪਾਂ ਚੱਲੇ ਆ ਹੁਣ, ਅੱਜ ਲਾਸਟ ਆ, ਬਸ ਲਾਸਟ ਦਿਨ ਮੰਨੋ। ਕੱਲ ਨੂੰ ਦੀ ਕੱਲ ਨੂੰ ਸਵੇਰੇ ਆਪਣੀ ਟ੍ਰੇਨ ਆ। ਤੇ ਹੁਣ ਚੱਲੇ ਆ ਪ੍ਰਸ਼ਾਦ ਤੇ ਕੁਛ ਸਮਾਨ ਸਮੂਨ ਖਰੀਦਣ। ਅੱਜ ਹੈਗੀ ਆ ਪੰਜ ਤਰੀਕ, ਵੱਜ ਗਏ ਨੇ ਸਾਢੇ ਗਿਆਰਾਂ। ਮੈਨੂੰ ਲੱਗ ਗਿਆ ਟਾਈਮ ਅੱਜ ਵੀਡੀਓ ਐਕਸਪੋਰਟ ਕਰਦੇ ਨੂੰ। ਚੱਲ ਬਾਈ, ਚਾਰ ਵਾਰੀ ਵੀਡੀਓ ਬਣਾ ਲਈ ਆ, ਪੰਜਵੀਂ ਵਾਰ ਜਾ ਕੇ ਸਹੀ ਹੋਈ ਆ। ਪੰਜਵੀਂ ਵਾਰ, ਚਾਰ ਵਾਰ ਤਾਂ ਪਹਿਲਾਂ ਹੀ ਕੱਟੀ ਜਾਂਦੀ ਸੀ, ਪੂਰੀ ਵੀਡੀਓ ਬਣ ਗਈ, ਬਾਅਦ ਚ ਜਾ ਕੇ ਕੱਟੀ ਗਈ। ਚਲੋ ਚੱਲੀਏ। ਲੋ ਲੋ ਜੀ, ਲੰਗਰ ਹਾਲ ਦਾ ਦ੍ਰਿਸ਼। ਆ ਕੇ ਫਿਰ ਉਦੋਂ ਬਾਅਦ ਸੇਵਾ ਸੁਵਾ ਕਰਾਂਗੇ। ਤੇ ਪਹਿਲਾਂ ਸਮਾਨ ਖਰੀਦ ਲਈਏ ਟਾਈਮ ਨਾਲ ਹੀ। ਟਾਈਮ ਦਾ ਉੱਪਰ ਹੀ ਹੋ ਗਿਆ, ਦੁਪਹਿਰਾ ਹੋ ਗਿਆ, ਧੁੱਪ ਬਹੁਤ ਚੜੀ ਹੋਈ। ਚੱਲ ਬਾਈ, ਸਾਹਿਬ ਜਾਣਾ, ਸੱਚਖੰਡ ਚੱਲਦੇ ਹਾਂ। ਹੁਣ ਨਾ ਦੁਪਹਿਰੇ ਦੁਪਹਿਰੇ ਭੀੜ ਘੱਟ ਹੋ ਗਈ ਸਵੇਰ ਨਾਲੋਂ, ਕਿਉਂਕਿ ਲੋਕ ਜਾਂ ਤਾਂ ਨਾਨਕ ਝੀਰੇ ਨੂੰ ਚਲੇ ਜਾਂਦੇ ਨੇ, ਜ਼ਿਆਦਾਤਰ ਲੋਕ ਲੋਕਲ ਚਲੇ ਜਾਂਦੇ ਨੇ। ਜਿਹੜੇ ਕੱਲ੍ਹ ਆਏ ਲੋਕਲ ਚਲੇ ਗਏ ਹੋਣਗੇ, ਜਾਂ ਨਾਨਕ ਝੀਰੇ ਚਲੇ ਜਾਣਗੇ, ਜਾਂ ਚਲੇ ਗਏ ਹੋਣਗੇ ਨਾਮਦੇਵ ਬਾਬੇ ਦੇ, ਭਗਤ ਨਾਮਦੇਵ ਦੇ। ਹੁਣ ਸੰਗਤ ਪੂਰੀ ਘੱਟ ਆ, ਨਹੀਂ ਤਾਂ ਪੂਰੀ ਚਹਿਲ ਪਹਿਲ ਹੋਣ ਲੱਗ ਜਾਂਦੀ ਆ। ਆਥਣੇ ਆ ਕੇ ਪੂਰੇ ਭਰਿਆ ਰਹੂਗਾ। ਆਹ ਜਿਹੜਾ ਪੁਲ ਬਣਾਇਆ ਇਹ ਟ੍ਰੈਫਿਕ ਕੰਟਰੋਲ ਨੂੰ ਬਣਾਇਆ ਵੀ ਤੁਰੇ ਜਾਂਦੇ ਲੋਕ, ਰਾਤ ਨੂੰ ਭੀੜ ਇੰਨੀ ਹੋ ਜਾਂਦੀ ਆ ਵੀ ਤੁਰੇ ਜਾਂਦੇ ਲੋਕ ਉੱਪਰ ਦੀ ਲੰਘ ਜਾਣ। ਉੱਪਰ ਇਹਨੂੰ ਤਾਂ ਵਰਤਦਾ ਹੀ ਨਹੀਂ ਕੋਈ। ਇਹਦਾ ਅਸੀਂ ਲੰਘਿਆ ਦੋ ਤਿੰਨ ਵਾਰੀ ਤਾਂ ਲੰਘੇ, ਮੈਂ ਵਰਤਦਾ ਨਹੀਂ ਦੇਖਿਆ ਉਹਨੂੰ ਕੋਈ। ਤਖਤ ਸ੍ਰੀ ਸੱਚਖੰਡ ਹਜ਼ੂਰ ਅਬਚਲ ਨਗਰ ਨਾਂਦੇੜ। ਦੇਖ ਲੈ, ਅੱਜ ਪੂਰਾ ਭੀੜ ਭੀੜ ਨਹੀਂ, ਰਾਤ ਨੂੰ ਪੂਰੀ ਭੀੜ ਹੋ ਜਾਂਦੀ ਹੈ। ਮੱਥਾ ਆਪਾਂ ਸਵੇਰੇ ਟੇਕ ਗਏ ਸੀ ਤੇ ਹੁਣ ਸ਼ਾਮ ਨੂੰ ਟੇਕਾਂਗੇ ਆਰਤੀ ਵਕਤ। ਇੱਧਰ ਸੱਚਖੰਡ ਸਾਹਿਬ ਦਾ ਲੰਗਰ ਹਾਲ ਆ। ਦੁਪਹਿਰ ਦੇ ਸਮੇਂ ਸੰਗਤ ਪੂਰੀ ਘੱਟ ਜਾਂਦੀ ਆ। ਕਮਰਿਆਂ 'ਚ ਵੀ ਬਾਕੀ ਜਿਹੜੇ ਉੱਥੇ ਨਾਨਕ ਝੀਰੇ ਜਾਂਦੇ ਨੇ ਉੱਧਰ ਨੂੰ ਚਲੇ ਜਾਂਦੇ ਨੇ। ਹੁਣ ਪ੍ਰਸ਼ਾਦ ਲੈਂਦੇ ਹਾਂ ਉੱਥੋਂ ਗੇਟ ਤੋਂ, ਤੇ ਪਿੰਡ ਲੈ ਕੇ ਜਾਣਾ ਜਿਹੜਾ ਪ੍ਰਸ਼ਾਦ ਆਪਾਂ ਨੇ, ਉਹ ਲੈਂਦੇ ਹਾਂ।
ਇਹ ਦਾਲ ਦਾ ਲੰਗਰ ਗੁਰੂ ਸਾਹਿਬ ਦੇ ਸਮੇਂ ਤੋਂ ਹੀ ਚੱਲਦਾ ਆ ਰਿਹਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਫੱਟ ਲੱਗੇ ਸੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹੀ ਦਾਲ ਪੀਤੀ ਸੀ। ਉਸ ਸਮੇਂ ਤੋਂ ਹੀ ਲੰਗਰ ਚੱਲਦਾ ਆ ਰਿਹਾ। ਗਿਆਰਾਂ ਵਜੇ ਸਵੇਰ ਸ਼ੁਰੂ ਹੋ ਜਾਂਦਾ ਲੰਗਰ। ਸਾਰੀ ਸੰਗਤ ਦਾਲ ਦਾ ਲੰਗਰ ਛਕ ਰਹੀ ਹੈ। ਇਹ ਸਰੀਰਕ ਰੋਗ ਲਈ ਬਹੁਤ ਵਧੀਆ ਦਾਲ ਦਾ ਲੰਗਰ, ਇਹ ਗੁਰੂ ਸਾਹਿਬ ਦੇ ਸਮੇਂ ਤੋਂ ਚੱਲਦਾ ਆ ਰਿਹਾ। ਉਹ ਤੋਂ ਫੜ ਲਓ ਜੀ, ਮਹਾਰਾਜ ਦੀ ਅਸ- ਅਸਲ ਦਿੱਖ ਵਾਲੀ ਤਸਵੀਰ ਲੈਤੀ ਹੈ ਜਿਹੜੀ ਸੱਚਖੰਡ ਲੱਗੀ ਹੋਈ ਆ। ਲਓ ਜੀ, ਕੜੇ ਤੇ ਛੋਟੀਆਂ ਤਸਵੀਰਾਂ ਵੀ ਲੈ ਲਈਆਂ। ਤੇ ਹੁਣ ਉੱਧਰ ਆ ਇੱਕ ਚਾਵਲਾ ਪ੍ਰਿੰਟਿੰਗ, ਚਾਵਲਾ ਪ੍ਰਿੰਟਿੰਗ ਆ, ਉਹ ਤੋਂ ਇੱਕ ਹੱਥ ਦੀ ਬਣੀ ਹੋਈ ਪੇਂਟਿੰਗ ਦੇਖਣੀ ਆ, ਜੇ ਮਿਲ ਗਈ ਤਾਂ ਉਹ ਵੀ ਲੈ ਲਾਂਗੇ। ਇੱਥੇ ਉਹਨਾਂ ਦੀ ਪੈਂਟ ਦਿੱਤੀ ਸੀ ਸਿਉਣੀ, ਸਿਉਣੀ ਵੀ ਉਹਦਾ ਬਟਨ ਟੁੱਟ ਗਿਆ ਸੀਗਾ ਹੁੱਕ ਦਾ ਲਾਉਣ ਵਾਲਾ। ਉਹ ਤਾਂ ਟੇਲਰ ਪਹਿਲਾਂ ਮਸਾਂ ਟੇਲਰ ਲੱਭਿਆ। ਪਹਿਲਾਂ ਅਸੀਂ ਉਹ ਉੱਧਰ ਨੂੰ ਲੰਘ ਗਏ ਸੀ ਮੋੜਾ ਕੰਨੀ ਨੂੰ, ਫਿਰ ਉੱਧਰੋਂ ਸਾਨੂੰ ਇੱਧਰ ਨੂੰ ਭੇਜਿਆ ਵੀ ਟੇਲਰ ਤਾਂ ਉੱਥੇ ਆ। ਫਿਰ ਉਹ ਹੁਣ ਇੱਥੇ ਆਇਆ ਲੈਣ। ਜਹਾਜ਼ ਦੀ ਤਾਂ ਭਰਾਵਾ ਗੱਲ ਜੀ ਬਣੀ, ਜਹਾਜ਼ ਸੌਦਾ ਨਹੀਂ ਹੋਇਆ, ਜਹਾਜ਼ ਕਰੋੜ ਦਾ ਸੀ, ਘਟ ਰਿਹਾ ਹਜੇ, ਕਹਿੰਦੇ ਸ਼ਾਮ ਤੱਕ ਘਟ ਜੂਗਾ। ਪੰਜ ਦਸ ਕਰੋੜ ਤਾਂ ਘਟ ਗਿਆ। ਦਿਖ ਰਿਹਾ ਉਹ ਜੀ। ਖਾਣ ਨੂੰ ਵੀ ਸਮਾਨ ਲੈ ਲੈ, ਕਮਰੇ 'ਚ ਬਹਿ ਕੇ ਖਾਵਾਂਗੇ। ਤੇ ਚੱਲੇ ਹੁਣ ਕਮਰੇ 'ਚ ਨੂੰ, ਸਮਾਨ ਲੈ ਲੈ। ਚਾਵਲਾ ਦਾ ਵੀ ਨਹੀਂ ਮਿਲਿਆ ਤਾਂ ਉੱਥੋਂ ਜਾ ਕੇ ਪ੍ਰਿੰਟ ਕਰਾ ਲਾਂਗੇ ਆਪਾਂ। ਮੇਰੇ ਕੋਲ ਸ਼ਾਮ ਨੂੰ ਸਮਾਰ ਕੇ ਫੋਟੋ ਖਿੱਚ ਲੂੰਗਾ ਉਹਦੀ ਕਲੀਅਰ ਕਰਕੇ, ਫਿਰ ਉੱਥੋਂ ਜਾ ਕੇ ਪ੍ਰਿੰਟਿੰਗ ਕਰਾ ਲਾਂਗੇ। ਉਹਦੀ ਵੀ ਪ੍ਰਿੰਟਿੰਗ ਕਰਾਈ ਹੋਈ ਆ ਉਹ। ਉਹ ਬਾਹਲੀ ਮਹਿੰਗੇ ਵੇਚਦੇ ਇੱਥੇ, ਇਕਾਹਠ ਸੌ, ਬਾਹਠ ਸੌ, ਛੇ ਹਜ਼ਾਰ, ਪੰਜ ਹਜ਼ਾਰ ਐਂ ਵੇਚਦੇ ਨੇ। ਉੱਪਰ ਸਾਰਾ ਸੋਲਰ ਪ੍ਰੋਜੈਕਟ ਲੱਗਿਆ ਹੋਇਆ। ਇਹ ਦੇਖ ਲਓ ਕਿੱਡਾ ਵੱਡਾ ਪ੍ਰੋਜੈਕਟ ਆ, ਕਿੱਡਾ ਹਾਲ ਆ, ਧੁਰ ਤੱਕ ਲੱਗਿਆ ਹੋਇਆ। ਸਵਾ ਇੱਕ ਹੋ ਗਿਆ। ਦਾਲ ਦਾ ਪ੍ਰਸ਼ਾਦ ਆਪਾਂ ਲੈ ਜਾਂਦਾ, ਖਾਇਆ ਪੀ ਜਾਂਦਾ। ਤੇ ਹੁਣ ਬਹਿਨੇ ਜਾ ਕੇ ਕਮਰੇ 'ਚ ਕੁਛ ਚਿਰ ਲਈ, ਫੇਰ ਚੱਲਾਂਗੇ ਸੇਵਾ ਕਰਨ ਸ਼ਾਮ ਨੂੰ। ਹੁਣ ਇੱਕ ਵੀਡੀਓ ਹੋਰ ਐਡਿਟ ਕਰ ਦਈਏ। ਤੇ ਹਾਂਜੀ, ਇਸ਼ਨਾਨ ਕਰ ਲਿਆ ਆਪਾਂ ਨੂੰ, ਨਹਾ ਕੇ ਤਿਆਰ ਆ। ਸ਼ਾਮ ਦੇ ਵੱਜ ਗਏ ਨੇ ਪੌ ਸੱਤ, ਛੇ ਪੈਂਤੀ ਹੋ ਗਏ। ਤੇ ਹੁਣ ਚੱਲੇ ਆਪਾਂ, ਇਹ ਤੋਂ ਬਾਅਦ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ, ਆਰਤੀ ਆਰਤਾ ਹੋਊਗਾ ਉੱਥੇ ਜਾਣਾ, ਗੋਪਾਲ ਦਾ ਆਰਤ, ਉੱਧਰ ਆਰਤੀ ਹੁੰਦੀ ਹੁੰਦੀ ਹੈ ਸੱਚਖੰਡ ਸਾਹਿਬ। ਫਿਰ ਉੱਥੇ ਚੱਲਾਂਗੇ ਆਪਾਂ ਸੱਤ ਵਜੇ ਤੱਕ, ਸੱਤ ਵਜੇ ਸ਼ੁਰੂ ਹੋ ਜਾਂਦੀ ਹੈ। ਛੇ ਵੱਜ ਕੇ ਪੰਜਾਹ ਕੁ ਮਿੰਟ ਤੇ ਮਹਾਰਾਜ ਦੇ ਸੁੱਖ ਆਸਣ ਹੋ ਜਾਂਦੇ ਨੇ ਦਸਮ ਗ੍ਰੰਥ ਦੇ ਗ੍ਰੰਥ ਸਾਹਿਬ ਦੇ। ਤੇ ਉਦੋਂ ਪਹਿਲਾਂ ਚੱਲਦੇ ਹੁੰਦੇ ਹਾਂ ਆਪਾਂ, ਟਾਈਮ ਟਾਈਮ ਤੇ ਪਹੁੰਚ ਦਿੰਦੇ ਹਾਂ।
ਤੇ ਪਹਿਲਾਂ ਜਾਣਾ, ਹੁਣ ਚੱਲੇ ਆ ਲੰਗਰ ਸਾਹਿਬ ਥੱਲੇ ਪਹਿਲਾਂ। ਅਮਨ ਹੋਣੀ ਉੱਥੇ ਨੇ ਤੇ ਕੱਪੜੇ ਆਪਾਂ ਧੋਤੇ ਸਾਰੇ। ਲਓ ਜੀ, ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ। ਉਧਰ ਕੜਾਹਾ ਦੇਖੋ ਕਿੱਡਾ ਵੱਡਾ ਪਿਆ ਵਾ। ਆ ਪੁਰਾਣੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ, ਮਗਰ ਨਵੀਂ ਇਮਾਰਤ ਆ। ਸਵਾ ਲੱਖ ਜਪਜੀ ਸਾਹਿਬ ਦੇ ਪਾਠ ਕੀਤੇ ਸੀ ਸੰਤ ਬਾਬਾ ਅਤਰ ਸਿੰਘ ਜੀ ਨੇ ਮਸਤ ਹੋਣ ਵਾਲੇ ਸਾਹਿਬ ਨੇ। ਫੌਜ ਦੀ ਨੌਕਰੀ ਛੱਡ ਕੇ ਦੇਹਰਾਦੂਨ ਤੋਂ ਪੈਦਲ ਇੱਥੇ ਆਏ ਸੀਗੇ। ਸੱਤ ਦਿਨ ਤੇ ਰਾਤ ਗੋਦਾਵਰੀ ਵਿੱਚ ਖੜ੍ਹ ਕੇ ਨਾਮ ਜਪਿਆ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ। ਅੰਗੀਠਾ ਸਾਹਿਬ ਆ ਸੰਤ ਬਾਬਾ ਹਜੂਰਾ ਸਿੰਘ ਜੀ ਹੈੱਡ ਜਥੇਦਾਰ। ਜੋ ਇਹ ਸਥਾਨ ਆ ਵਾ ਸੰਤ ਬਾਬਾ ਜੋਗਿੰਦਰ ਸਿੰਘ ਜੀ ਹੈੱਡ ਸੀਗੇ ਵੀ ਜਥੇਦਾਰ ਸੱਚਖੰਡ ਸ੍ਰੀ ਅਬਚਲ ਨਗਰ ਹਜੂਰ ਸਾਹਿਬ ਦੇ। ਮਹਾਰਾਜਾ ਰਣਜੀਤ ਸਿੰਘ ਵੱਲੋਂ ਬਣਾਇਆ ਗਿਆ ਸੀ ਇਹ ਭਜਨ ਬੰਦਗੀ ਕਰਨ ਲਈ ਗੋਦਾਵਰੀ ਦੇ ਕੰਢੇ ਤੇ। ਇੱਥੇ ਸੰਤ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਨੇ ਕੀਤੀ ਸੀ। ਇੱਧਰ ਗੁਰਦੁਆਰਾ ਜੀ ਬਾਬਾ ਨਿਧਾਨ ਸਿੰਘ ਜੀ ਲੰਗਰਾਂ ਵਾਲਿਆਂ ਦਾ। ਚਿੜੀਆਂ ਗੇੜਾ ਦੇਣ ਗਈਆਂ ਨੇ ਇੱਧਰ। ਉੱਪਰ ਦੀ ਚੱਲਦੇ ਆ ਪਾਉਣਾ ਰਾਹ, ਤੁਹਾਨੂੰ ਦਿਖਾਉਂਦੇ ਆ। ਆਹ ਆ ਗਈਆਂ ਚਿੜੀਆਂ। ਹਾਂ,
ਉਹਦੇ ਉੱਤੇ ਫਿਰ ਤੇ ਪਾ ਦੇ।
ਵੈਸੇ ਕੇ ਲਈ ਪਾਸ ਕਰਨ ਨੂੰ ਬਣਾਇਆ ਸੀ ਸੰਗਤ ਲਈ, ਸੰਗਤ ਇਹਨੂੰ ਵਰਤਦੀ ਹੀ ਨਹੀਂ। ਇਧਰੋਂ ਆਵਾਜਾਈ ਆਉਂਦੀ ਆ ਦੋਨਾਂ ਪਾਸੇ।
ਚਲੋ ਉੱਥੇ ਬੜਾ ਪਾਓ ਖਾਧਾ ਸੀ, ਵਧੀਆ ਸੀ, ਪੂਰਾ ਵਧੀਆ ਸੀ। ਸਾਹਮਣੇ ਗੁਰਦੁਆਰਾ ਸ਼੍ਰੀ ਅਬਚਲ ਨਗਰ ਨਾਂਦੇੜ। ਲੋ ਜੀ, ਪੈਸਿਆਂ ਦਾ ਕੰਮ ਚ ਆਏ ਸੀ ਮਾੜਾ ਜਿਹਾ, ਏਟੀਐਮ ਭਾਲਦੇ ਫਿਰਦੇ ਸੀ ਅਸੀਂ, ਏਟੀਐਮ ਲੱਭ ਗਿਆ। ਪੈਸੇ ਜਮ੍ਹਾਂ ਕਰਾਉਣਾ ਸੀ ਥੋੜ੍ਹਾ ਜਿਹਾ, ਉਹ ਕਰਨਾ ਸੀ, ਪੇਟੀਐਮ ਚਾਹੀਦੇ ਸੀਗੇ। ਚੱਲੇ ਹੁਣ ਦਰਬਾਰ ਸਾਹਿਬ, ਬਸ ਹੋਣ ਵਾਲੀ ਆ ਆਰਤੀ ਸ਼ੁਰੂ, ਸੱਤ ਵਜੇ ਨੂੰ ਹੁਣ ਸ਼ੁਰੂ ਹੋ ਜਾਣੀ ਆ ਇੱਥੇ। ਚੱਲ ਰਿਹਾ ਪਰ ਹਜੇ ਸੁਖਾਸਨ ਦੀ ਬਸ ਤਿਆਰੀ ਆ, ਪੰਜ ਸੱਤ ਮਿੰਟ ਤੱਕ ਜਾਨੂੰ ਜਾ ਕੇ ਲਾਈਨ 'ਚ ਖੜਦੇ ਆ, ਜੋੜਾ ਕਰਾਉਣੇ ਆ ਜਮ੍ਹਾਂ। ਦੁਪਹਿਰ ਵੇਲੇ ਦੀ ਸੰਗਤ ਦੇਖੀ ਕਿੰਨੀ ਘੱਟ ਸੀ, ਹੁਣ ਦੇਖੋ ਤੁਸੀਂ ਪੂਰਾ ਹੀ ਦਰਬਾਰ ਸਾਹਿਬ ਦੀ ਪਰਿਕਰਮਾ ਫੁੱਲ ਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਜਿਵੇਂ ਸਵੇਰੇ ਵੀਡੀਓ ਬਣਾਈ ਸੀ ਜਮਾਂ ਖਾਲੀ ਪਿਆ ਸੀ ਨਾ ਦੁਪਹਿਰ ਦੇ ਟਾਈਮ, ਹੁਣ ਦੇਖੋ ਤੁਸੀਂ ਕਿੰਨਾ ਇਕੱਠ ਆ। ਇਹ ਦਰਬਾਰ ਸਾਹਿਬ ਵਾਲੀ ਸਾਈਡ ਵੱਧ ਇਕੱਠ ਆ, ਕਿਉਂਕਿ ਇੱਧਰ ਵੀ ਇਕੱਠ ਹੋਊ, ਲੰਗਰ ਸਾਹਿਬ ਕੰਨੀ ਵੀ ਇਕੱਠ ਹੋਊਗਾ ਖਾਸਾ। ਲੋਕ ਰਾਤ ਨੂੰ ਨਿਕਲਦੇ, ਇੱਥੇ ਗਰਮੀ ਬਹੁਤ ਪੈਂਦੀ ਆ ਤੇ ਕੁਛ ਲੋਕ ਤਾਂ ਫਿਰ ਸਵੇਰੇ ਤੁਹਾਨੂੰ ਪਤਾ ਹੀ ਆ ਦਰਸ਼ਨਾਂ ਲਈ ਨਾਨਕ ਝੀਰੇ, ਭਗਤ ਨਾਮਦੇਵ ਜੀ, ਲੋਕਲ ਗੁਰੂ ਘਰਾਂ 'ਚ ਗਏ ਹੁੰਦੇ ਨੇ। ਉਰੇ ਦੀ ਮਹਾਰਾਸ਼ਟਰ ਦੀ ਮਸ਼ਹੂਰ ਬੜਾ ਪਾਓ ਦਾ ਆਪਾਂ ਖਾ ਲਿਆ, ਕੱਲ੍ਹ ਨੂੰ ਪੋਹਾ ਖਾਣਾ ਰਹਿ ਗਿਆ, ਸਵੇਰੇ ਪੋਹਾ ਖਾਵਾਂਗੇ। ਔਰ ਇਹਦੇ ਮਸ਼ਹੂਰ ਨੇ ਇਹ ਚੀਜ਼ਾਂ, ਸਵੇਰੇ ਖਾਵਾਂਗੇ ਚਾਹ ਨਾਲ ਪੋਹਾ ਪੋਹਾ ਸਵੇਰੇ ਸਵੇਰੇ ਹੁੰਦਾ ਚਾਹ ਨਾਲ ਪੋਹਾ। ਲੋ ਜੀ ਚੱਲੇ ਆ ਲੰਗਰ ਹਾਲ ਵੱਲੀ ਨੂੰ, ਕਿਉਂਕਿ ਆਪ- ਮੈਂ ਤਾਂ ਛਕਿਆ ਸੀ ਲੰਗਰ, ਇਹਨਾਂ ਨੇ ਛਕਣਾ ਤੇ ਆਪਾਂ ਸੇਵਾ ਕਰਿਆ ਆਵਾਂਗੇ ਕੁਛ ਨਾ ਕੁਛ ਉਹਨਾਂ ਚਿਰ। ਚਲੋ ਚੱਲਦੇ ਆ। ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਜਲਦੀ ਦੂਜੀ ਗਾਗਰ ਪਵਿੱਤਰ ਬਾਉਲੀ ਸੱਚਖੰਡ ਸ੍ਰੀ ਹਜੂਰ ਸਾਹਿਬ ਅਬਚਲ ਨਗਰ।
ਟਾਈਮ ਤਿੰਨ ਵੱਜ ਕੇ ਸਤਾਰਾਂ ਮਿੰਟ ਹੋ ਗਏ। ਗਾਗਰ ਦੀ ਸੇਵਾ ਪੂਰਨ ਹੋ ਗਈ। ਹੁਣ ਚੱਲੇ ਆ ਉੱਥੇ ਲੰਗਰ ਹਾਲ ਕਮਰੇ 'ਚ ਤੇ ਸ਼ਾਮ ਸਵੇਰੇ ਆਵਾਂ ਛੇ ਵਜੇ। ਅੱਜ ਆਪਣੀ ਵਾਪਸੀ ਦੀ ਟ੍ਰੇਨ ਵੀ ਹੈ। ਸਵੇਰੇ ਛੇ ਵਜੇ ਆਵਾਂਗੇ, ਉੱਥੇ ਲੱਗਦਾ ਤਿਲਕ ਲੱਗਦਾ ਅੰਦਰ, ਉਦੋਂ ਆਵਾਂਗੇ ਜੇ ਮਹਾਰਾਜ ਨੇ ਚਾਹਿਆ। ਇਹ ਦੋ ਗਾਗਰਾਂ ਭਰੀਆਂ ਜਾਂਦੀਆਂ ਨੇ, ਇੱਕ ਗੋਦਾਵਰੀ ਨਦੀ ਤੋਂ ਆਉਂਦੀ ਹੈ, ਜਿਹੜੀ ਦੂਜੀ ਗਾਗਰ ਆ ਬਾਉਲੀ ਸਾਹਿਬ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਆਰਾ ਉਸਾਰੀ ਗਈ, ਇੱਕ ਦੂਜੀ ਗਾਗਰ ਉੱਥੋਂ ਆਉਂਦੀ ਹੈ। ਅੱਜ ਸੰਗਤ ਬਹੁਤ ਘੱਟ ਸੀ, ਜਿਵੇਂ ਅੱਗੇ ਬਹੁਤ ਘੱਟ ਹੁੰਦਾ, ਅੱਜ ਘੱਟ ਸੀ ਕੁਛ ਪਰਸੈਂਟ, ਕਿਉਂਕਿ ਜਿਹੜੇ ਕੱਲ੍ਹ ਆਏ ਨੇ ਸੰਗਤ ਆਈ ਆ, ਉਹ ਲੇਟ ਪਹੁੰਚੀ ਆ ਰਾਤ ਟ੍ਰੇਨ ਇੱਥੇ। ਹੁਣ ਚਾਰ ਪੰਜ ਦਿਨ ਹੋ ਗਏ ਟ੍ਰੇਨ ਬਹੁਤ ਲੇਟ ਆਉਂਦੀ ਹੈ, ਕਦੇ ਦਸ ਵਜੇ ਆ ਜਾਂਦੀ, ਕਦੇ ਨੌ, ਕਦੇ ਕੱਲ੍ਹ ਵਾਲੀ ਸੱਤ ਵਜੇ ਪਹੁੰਚੀ ਹੈ। ਤੇ ਥਕਾਨ 'ਚ ਹੁੰਦੇ ਨੇ, ਨਹੀਂ ਉੱਠ ਸਕੇ ਹੋਣੇ। ਬਾਕੀ ਸੰਗਤ ਵਾਪਸ ਰੋਜ਼ ਜਾਂਦੀ ਹੈ, ਦੋ ਟ੍ਰੇਨਾਂ ਰੋਜ਼ ਜਾਂਦੀਆਂ ਨੇ ਇੱਥੋਂ, ਦੋ ਆਉਂਦੀਆਂ ਨੇ, ਇੱਕ ਪੰਜਾਬ ਤੋਂ ਗੰਗਾ ਨਗਰ ਸਾਈਡ ਤੋਂ ਆਉਂਦੀ ਆ, ਇੱਕ ਲੁਧਿਆਣਾ ਅੰਮ੍ਰਿਤਸਰ ਸਾਈਡ ਤੋਂ ਆਉਂਦੀ ਹੈ। ਸੱਚਖੰਡ ਐਕਸਪ੍ਰੈਸ ਅੰਮ੍ਰਿਤਸਰ ਤੋਂ ਚੱਲਦੀ ਆ, ਸ੍ਰੀ ਗੰਗਾ ਨਗਰ ਐਕਸਪ੍ਰੈਸ ਗੰਗਾ ਨਗਰ ਤੋਂ ਚੱਲਦੀ ਆ। ਇੱਧਰੋਂ ਵਾਪਸ ਵੀ ਦੋ ਘੰਟੇ ਦੇ ਫਰਕ ਨਾਲ ਜਾਂਦੀ ਹੈ। ਸੱਚਖੰਡ ਐਕਸਪ੍ਰੈਸ ਨੌ ਵਜੇ ਤੇ ਸ੍ਰੀ ਗੰਗਾ ਨਗਰ ਉਹ ਗਿਆਰਾਂ ਵਜੇ ਚੱਲਦੀ ਹੈ ਇੱਥੋਂ। ਤੇ ਬਾਕੀ ਚੱਲਦੇ ਹਾਂ, ਦਿਖਾਉਂਦੇ ਅੱਗੇ, ਕਰਦੇ ਹਾਂ ਵੀਡੀਓ the and. ਨਵਾਂ ਵਲੌਗ ਸ਼ੁਰੂ ਕਰਾਂਗੇ ਅੱਜ, ਤੇ ਕੱਲ੍ਹ ਵਾਲੇ ਵਲੌਗ 'ਚ ਹੀ ਆਪਾਂ ਐਡ ਕਰਤਾ। ਕਰਦੇ ਵਧੀਆ ਲੱਗਿਆ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।